ਜਿਹੜੇ ਆ ਹੜ੍ਹ ਆਏ ਆ, ਇਹਨਾਂ ਦੇ ਪਿੱਛੇ ਹਰ ਇੱਕ ਬੰਦਾ ਇਹ ਗੱਲ ਕਹਿ ਰਿਹਾ ਕਿ ਸਰਕਾਰ ਨੇ ਲਿਆਂਦੇ ਆ। ਕਿ 25 ਤਰੀਕ ਨੂੰ 10 ਫੁੱਟ ਰਣਜੀਤ ਸਾਗਰ ਡੈਮ ਦਾ ਜਿਹੜਾ ਲੈਵਲ ਆ, ਉਹ 10 ਫੁੱਟ ਵਧਿਆ। ਲਗਭਗ 2 ਲੱਖ ਕਿਊਸਿਕ ਪਾਣੀ ਜਿਹੜਾ ਆ, ਉਹ ਡੈਮ ਦੇ ਵਿੱਚੋਂ ਛੱਡ ਦਿੱਤਾ। ਕਿ ਜਿਹੜਾ ਅਮਲ ਸਾਡੀ ਸਟਰਗਲ ਦੇ ਖਿਲਾਫ ਜਾਂਦਾ ਹੈ, ਆਪਦੇ ਵੋਟਾਂ ਦੇ ਲਾਹੇ ਦੇ ਵਾਸਤੇ, ਉਹ ਅਮਲ ਨਹੀਂ ਅਪਣਾਉਣਾ ਚਾਹੀਦਾ। ਪਰ ਜਿੰਨੀਆਂ ਗੱਲਾਂ ਸਟੇਜ ਤੋਂ ਅੱਜ ਵੋਟਾਂ ਵਾਲਿਆਂ ਨੇ ਕੀਤੀਆਂ ਨੇ, ਉਹਨਾਂ ਨੂੰ ਅੰਤਰ ਆਪਸ ਦੇ ਵਿੱਚ ਮੰਥਨ ਕਰਨਾ ਚਾਹੀਦਾ ਹੈ। ਬਹੁਤ ਚੰਗੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਉਹ ਹਿੱਸੇ ਜਿਹੜੇ ਆ, ਉਹ ਸੱਚਾਈ ਨੂੰ ਮੰਨ ਰਹੇ ਆ, ਬਿਆਨ ਕਰ ਰਹੇ ਆ। ਦੂਜੀ ਗੱਲ ਕਿ ਜਿਹੜਾ ਅਮਲ ਸਾਡੀ ਸਟਰਗਲ ਦੇ ਖਿਲਾਫ ਜਾਂਦਾ ਹੈ, ਆਪਦੇ ਵੋਟਾਂ ਦੇ ਲਾਹੇ ਦੇ ਵਾਸਤੇ, ਉਹ ਅਮਲ ਨਹੀਂ ਅਪਣਾਉਣਾ ਚਾਹੀਦਾ। ਤੀਸਰੀ ਗੱਲ ਤੇ ਆਖਰੀ ਗੱਲ ਇਹ ਹੈ, ਜਿਹੜੀ ਗੱਲ ਪਹਿਲਾਂ ਕਹੀ ਕਿ ਸਾਨੂੰ ਆਪਣੇ ਜਿਹੜੇ ਸੋਮੇ ਆ, ਉਹ ਖੜ੍ਹੇ ਕਰਨੇ ਚਾਹੀਦੇ। ਉਹਦੇ ਵਾਸਤੇ ਸਥਾਨਕ ਪੱਧਰ ਦੇ ਉੱਪਰ ਸੰਗਤਾਂ ਜਿਹੜੀਆਂ ਨੇ, ਉਹ ਕਾਇਮ ਕਰਨੀਆਂ ਚਾਹੀਦੀਆਂ, ਆਪਣੇ ਫੈਸਲੇ ਆਪ ਲੈਣੇ ਚਾਹੀਦੇ ਆ। ਜਿਹੜੇ ਆ ਹੜ੍ਹ ਆਏ ਆ, ਇਹਨਾਂ ਦੇ ਪਿੱਛੇ ਹਰ ਇੱਕ ਬੰਦਾ ਇਹ ਗੱਲ ਕਹਿ ਰਿਹਾ ਕਿ ਸਰਕਾਰ ਨੇ ਲਿਆਂਦੇ ਆ, ਹਰ ਇੱਕ ਹੀ ਇਹ ਗੱਲ ਕਹਿ ਰਿਹਾ। ਜਦੋਂ ਤੁਸੀਂ ਡਾਟਾ ਦੇਖਦੇ ਆ, ਜਿੰਨਾ ਬਹੁਤਾ ਤਾਂ ਉਹਨਾਂ ਨੇ ਲੁਕਾਇਆ ਹੋਇਆ, ਪਰ ਸਿਰਫ ਡੈਮ ਦੇ ਲੈਵਲ ਦਾ ਡਾਟਾ ਆਉਂਦਾ। ਮੈਂ ਆਉਂਦਿਆਂ ਹੋਇਆਂ ਉਹ ਦੇਖ ਰਿਹਾ ਸੀਗਾ ਕਿ 25 ਤਰੀਕ ਨੂੰ 10 ਫੁੱਟ ਰਣਜੀਤ ਸਾਗਰ ਡੈਮ ਦਾ ਜਿਹੜਾ ਲੈਵਲ ਆ, ਉਹ 10 ਫੁੱਟ ਵਧਿਆ। ਉਹ ਬਿਲਕੁਲ ਵੀ ਰਿਲੀਜ਼ ਨਹੀਂ ਕਰ ਰਹੇ, ਪਾਣੀ ਛੱਡ ਨਹੀਂ ਰਹੇ, ਜਿੰਨੇ ਚਿਰ ਤੱਕ ਉਹ 1731 ਫੁੱਟ ਤੱਕ ਨਹੀਂ ਪਹੁੰਚ ਗਿਆ। ਜਦੋਂ 1731 ਫੁੱਟ ਤੇ ਪਹੁੰਚ ਗਿਆ ਤੇ ਦਾ ਟ੍ਰਿਬਿਊਨ ਅਖਬਾਰ ਦੇ ਮੁਤਾਬਕ 1.95 ਲੱਖ ਏਕੜ ਫੁੱਟ ਜਿਹੜਾ ਕਿਊਸਿਕ ਪਾਣੀ ਹੈ, ਲਗਭਗ 2 ਲੱਖ ਕਿਊਸਿਕ ਪਾਣੀ ਜਿਹੜਾ ਹੈ, ਉਹ ਡੈਮ ਦੇ ਵਿੱਚੋਂ ਛੱਡ ਦਿੱਤਾ। ਉਸੇ ਦਿਨ ਹੀ ਪੰਜਾਬ ਦੇ ਵਿੱਚ ਉਹ ਸਾਰੇ ਏਰੀਏ ਦੇ ਵਿੱਚ ਹੜ੍ਹ ਆ ਗਏ। ਤੇ ਸਾਡੇ ਲੋਕਾਂ ਨਹੀਂ, ਉਹ ਆਪਣੇ ਆਪ ਫੈਸਲੇ ਲਾਗੂ ਕਰ ਰਹੇ ਆ। ਇਹ ਸਿਰਫ ਸਾਡੇ ਆਗੂਆਂ ਦੇ ਵਿੱਚ ਭੁਲੇਖਾ ਹੈਗਾ ਕਿ ਅਸੀਂ ਆਪਣੇ ਢਾਂਚੇ ਆਪ ਖੜ੍ਹੇ ਕਰਨ ਵੱਲ ਨੂੰ ਨਹੀਂ ਸੋਚ ਰਹੇ।